ਵੀ ਇਹ ਬਿਰਤਾਂਤ ਚਲਾਇਆ ਜਾਂਦਾ, ਇਹ ਘਟੀਆ ਬਿਰਤਾਂਤ ਹੈ। ਉਹ ਬੰਦਾ ਕੌਣ ਸੀ, ਉਹਦੀ ਕੀ ਸੋਚ ਸੀ, ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸਦੇ, ਚਲਾਉਣਾ ਆਪਾਂ। ਹਾਂਜੀ ਸਰਦਾਰ
ਬਾਈ ਜੀ, ਉਹਨਾਂ ਨੂੰ ਅੰਮ੍ਰਿਤਧਾਰੀ ਜੋੜ ਕੇ ਕਿਹਾ ਜਾ ਰਿਹਾ ਵੀ ਅੰਮ੍ਰਿਤਧਾਰੀ ਦਾੜੇ ਵਾਲਾ ਸਿੰਘ ਦੇਖੋ ਆ ਕੀ ਕਰੀ ਜਾਂਦੇ ਆ। ਇਹੋ ਜਿਹੀਆਂ ਬਹੁਤ ਗੱਲਾਂ ਸੋਸ਼ਲ ਮੀਡੀਆ ਤੇ।
ਸਾਨੂੰ ਬੜਾ ਦੁੱਖ ਹੈ ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ। ਅਸਲ ਵਿੱਚ ਉਹ ਸਿੱਖ ਨਹੀਂ ਹੈ। ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ। ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ। ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਹੈ।
ਅਸੀਂ ਕਹਿ ਸਕਦੇ ਹਾਂ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ ਵਿੱਚ ਜੀ, ਉਹਨੇ ਪਹਿਲਾਂ ਹੀ ਭੇਸ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚੀਆਂ ਨੂੰ, 40-50 ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ?
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ।
ਉਹ ਸਿਰਫ ਦਿਖਾਵਾ ਬਣਾਇਆ?
ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ। ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ। ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ। ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ।
ਮਤਲਬ ਉਹਦੇ ਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ, ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।
ਇੱਕ ਵੀਰ ਜੀ, ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ-ਬਾਰ ਸਵਾਲ ਹੋ ਰਿਹਾ, ਦੂਜੇ ਪਾਸੇ ਉਸ ਕੌਮ ਦੇ ਜਥੇਦਾਰ, ਸਰਵਉੱਚ ਜਿਹੜਾ ਤਖਤ ਹੈ, ਉਹ ਖੁਦ ਪਰਿਵਾਰ ਦੇ ਨਾਲ ਆ ਕੇ ਇਹ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਇਸ ਚੀਜ਼ ਨੂੰ ਪਰਿਵਾਰ ਕਿੱਦਾਂ ਦੇਖ ਰਿਹਾ?
ਦੇਖੋ, ਅਸੀਂ ਤਾਂ ਪਹਿਲਾਂ ਹੀ ਅੰਦਰ ਜੋ ਬਾਈਟ ਕੀਤੀ ਉਹਦੇ ਵਿੱਚ ਧੰਨਵਾਦ ਕੀਤਾ, ਸਾਨੂੰ ਬੜਾ ਹੌਸਲਾ ਮਿਲਿਆ। ਸਾਡੇ ਨਾਲ ਜਥੇਦਾਰ ਜੀ ਖੜੇ ਆ। ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਬੱਚੀ ਨੂੰ ਫਾਂਸੀ ਨਹੀਂ ਹੁੰਦੀ, ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ, ਹਰ ਵੇਲੇ ਬੱਚੀ ਦੇ ਨਾਲ, ਉਸ ਪਰਿਵਾਰ ਦੇ ਨਾਲ, ਸਾਡੇ ਪਰਿਵਾਰ ਨਾਲ ਖੜਨਗੇ ਜਥੇਦਾਰ ਜੀ।
ਜਥੇਦਾਰ ਸਾਹਿਬ, ਇੱਕ ਗੱਲ ਦੱਸੋ ਵੀ ਇਹਨਾਂ ਭੇਖੀਆਂ ਤੇ ਠੱਲ ਕਿੱਦਾਂ ਪਾਈ ਜਾ ਸਕਦੀ ਹੈ? ਕੁਝ ਹੋ ਸਕਦਾ ਹੈ, ਕੁਝ ਪਲਾਨ ਆਊਟ ਹੋ ਸਕਦਾ ਹੈ ਇਹੋ ਜਿਹੇ ਭੇਖੀਆਂ ਤੇ ਠੱਲ ਪਾਉਣ ਵਾਸਤੇ?
ਦੇਖੋ, ਮੈਂ ਪਿਛਲੇ ਦਿਨੀ ਕੁਝ ਭੇਖੀਆਂ ਦੇ ਬਾਰੇ ਕੋਈ ਲਫ਼ਜ਼ ਵੀ ਵਰਤੇ।
ਬਿਲਕੁਲ, ਸਾਰਿਆਂ ਨੂੰ ਯਾਦ ਹੈ।
ਠੀਕ ਆ, ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ, ਹੁਣ ਕਿਸੇ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ? ਪਿੱਛੇ ਜੇ ਜਿਹੜੀਆਂ ਕੁਝ ਘਟਨਾਵਾਂ ਦਾ ਜ਼ਿਕਰ ਕੀਤਾ, ਸਾਡੀ ਕੌਮ 'ਚ ਨਹੀਂ ਆ, ਮੈਂ ਕਹਿੰਦਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾ, ਅਸੀਂ ਗਲਤ ਕਵਾਂਗੇ ਉਹਨੂੰ, ਗਲਤ ਜੇ ਕਰੂਗਾ। ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੈਗੀ ਵੀ ਅਸੀਂ ਕਿਸੇ ਦੋਸ਼ੀ ਨਾਲ ਖੜ ਜਾਈਏ, ਸਾਡਾ ਖਾਕਾ ਨਹੀਂ ਆ। ਔਰ ਇਹ ਤੇ ਆਹ ਪਰਿਵਾਰ ਵੀ ਤੇ ਸਿੱਖ ਹੀ ਆ ਨਾ, ਇਹ ਕੋਈ ਦੂਜਾ ਥੋੜਾ ਹੈ। ਬਾਕੀ ਤਾਂ ਗੱਲ ਅਸੀਂ ਕਿਸੇ ਨੂੰ ਦੂਜਾ ਮੰਨਦੇ ਹੀ ਨਹੀਂ। ਅਸੀਂ ਤਾਂ ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀ ਹੈ, ਕਰ ਆਸਨ ਡਿਠੋ ਚਾਉ। ਸਿੱਖ ਤੇ ਜਿਹੜਾ ਵਾ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ, ਇਹ ਤੇ ਸਾਡੀ ਆਪਣੀ ਆ, ਲੜਾਂਗੇ। ਬਾਕੀ ਇਹੋ ਜਿਹੇ ਜਿਹੜੇ ਬਿਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਘੜਦੇ ਆ ਜਾਂ ਜਿਹੜੇ ਚਲਾਉਂਦੇ, ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ, ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਪਾਪ ਕੀਤਾ। ਤੇ ਕੋਈ ਨਾਲ ਸਿੱਖਾਂ ਵਾਲੇ ਪਾਸੇ ਤੁਸੀਂ ਕੋਈ ਵੇਖਿਆ ਵੀ ਖੜਿਆ? ਉਦਣ ਜਿਹੜੇ ਕੁੱਟਮਾਰ ਕੀਤੀ, ਉਹ ਵੀ ਤੇ ਸਿੱਖ ਹੀ ਕਰ ਰਿਹਾ ਸੀ ਨਾ। ਸਿੱਖੀ 'ਚ ਏਦਾਂ ਹੋ ਹੀ ਨਹੀਂ ਸਕਦਾ ਵੀ ਦੋਸ਼ੀ ਨੂੰ ਬਚਾਇਆ ਜਾਵੇ। ਅਸੀਂ ਤੇ ਦੋਸ਼ੀ ਦੇ ਖਿਲਾਫ ਖੜਾਂਗੇ। ਪਾਪੀ ਦਾ ਕੀ ਧਰਮ ਆ ਜੀ? ਬਾਕੀ ਆਪਣੇ ਪੰਜਾਬ ਦਾ ਖਾਕਾ, ਇੱਥੇ ਵਸਣ ਵਾਲਾ ਸਾਡਾ ਹਿੰਦੂ ਭਰਾ, ਸਿੱਖ, ਮੁਸਲਮਾਨ, ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ। ਪੰਜਾਬੀ ਦਾ ਤੇ ਸੁਭਾਅ ਹੀ ਨਹੀਂ ਹੈਗਾ। ਪੰਜਾਬੀ ਤੇ ਹਰ ਇੱਕ ਦੇ ਲਈ ਖੜਨ ਵਾਲੀ ਕੌਮ ਆ, ਸਿੱਖ ਹਰ ਇੱਕ ਲਈ ਖੜਨ ਵਾਲਾ। ਬਾਕੀ ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਆਵਾਜ਼ ਚੁੱਕ ਰਹੇ ਹੋ, ਨਿਰਪੱਖ ਆਵਾਜ਼ ਇਸੇ ਤਰ੍ਹਾਂ ਚੁੱਕਦੇ ਰਹੋ। ਆਪਾਂ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ, ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ, ਇਹਦੇ ਲਈ ਪਰਿਵਾਰ ਦੇ ਨਾਲ ਖੜੇ ਆ ਤੇ ਜਿਨ੍ਹਾਂ ਅਣਗਹਿਲੀ ਵਰਤੀ ਆ, ਉਹ ਬਰਖਾਸਤ ਕੀਤੇ ਜਾਣ।
ਕਈ ਵਾਰੀ ਕੋਰਟ ਕਚਹਿਰੀਆਂ ਦੇ ਵਿੱਚ ਸਮਾਂ ਵੀ ਬਹੁਤ ਲੱਗ ਜਾਂਦਾ।
ਨਹੀਂ, ਉਹ ਆਪਾਂ ਕਹਿ ਰਹੇ ਦੇਖੋ, ਜਿਵੇਂ ਦਿੱਲੀ ਦੇ ਵਿੱਚ ਹੋਇਆ ਸੀ ਨਾ, ਬੱਚੀ ਦੇ ਨਾਲ ਗਲਤ ਹੋਇਆ।
ਨੂੰ ਦੇਰ ਲੱਗ ਜਾਂਦੀ ਹੈ।
Fast track.
ਹਾਂ, 2013 ਦੀ ਗੱਲ ਮੈਨੂੰ ਲੱਗਦਾ, 12 ਦੀ ਗੱਲ ਹੈ।
ਨਿਰਭਇਆ ਕਾਂਡ।
ਨਿਰਭਇਆ ਕਾਂਡ, ਉਹਦੇ 'ਚ ਫਾਂਸੀ ਹੋਈ। ਇਹਦੇ ਵਿੱਚ ਵੀ ਫਾਂਸੀ ਹੋਣੀ ਚਾਹੀਦੀ ਆ ਔਰ ਇਹ ਉਹ ਤੋਂ ਘੱਟ ਕਾਂਡ ਨਹੀਂ ਆ। ਇੱਕ ਮਾਸੂਮ ਬੱਚੀ ਆਪਣੀ ਸਹੇਲੀ ਨੂੰ ਮਿਲਣ ਗਈ ਸੀ, ਉਹਨੂੰ ਨਹੀਂ ਪਤਾ ਵੀ ਅੱਗੇ ਦਰਿੰਦਾ ਸ਼ੈਤਾਨ ਆ, ਸ਼ੈਤਾਨ ਦਾ ਕੋਈ ਧਰਮ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਪਰਿਵਾਰ ਵੱਲੋਂ ਜੀ, ਸਾਡੇ ਨਾਲ ਪ੍ਰਸ਼ਾਸਨ, ਸਰਕਾਰ ਜਿਹੜੀ ਆ, ਸਾਨੂੰ ਟਾਲ ਮਟੋਲ ਸਾਡੇ ਨਾਲ ਕਰ ਰਹੀ ਹੈ, ਸਾਨੂੰ ਕੋਆਪਰੇਟ ਨਹੀਂ ਕਰ ਰਹੇ, ਗੱਲਾਂ ਨਾਲ ਕੋਆਪਰੇਟ ਕਰ ਰਹੇ ਆ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਮਿੰਨਤਾਂ ਪਾ ਰਹੇ ਆ। ਸਾਰੇ ਜਿੰਨੇ ਲੋਕ ਆ ਰਹੇ, ਜਿੰਨੇ ਸਿਆਸੀ ਲੋਕ ਆ ਰਹੇ ਆ, ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆਹ ਕੰਮ ਕਰੋ। ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ, ਬਟ ਕੁਝ ਕਰ ਨਹੀਂ ਰਹੇ, ਕੁਝ ਨਹੀਂ ਕੀਤਾ ਉਹਨਾਂ ਨੇ ਜੀ ਅਜੇ ਤੱਕ।
ਕੱਲ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਆ, ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ, ਬੱਚੀ ਨਾਲ ਜੋ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਜੋ ਧੀ ਨਾਲ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮਟੋਲ ਕਰ ਰਿਹਾ।
ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ, 100% ਕਸੂਰਵਾਰ ਹੈ, ਸਭ ਨੂੰ ਪਤਾ ਸਰ। ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ, ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ। ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾਲ ਜਿਹੜੀ ਉਹਦੀ ਟੀਮ ਸੀ ਉਹ ਤੇ ਕੋਈ ਕਾਰਵਾਈ ਨਹੀਂ ਕਰ ਰਹੇ।
ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ?
ਸਰ, ਡਿਸਮਿਸ ਹੋਣੇ ਚਾਹੀਦੇ, FIR ਹੋਣੀ ਚਾਹੀਦੀ ਉਹਨਾਂ ਤੇ।
ਨਹੀਂ, ਮੰਗਤ ਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ, ਉਸ ਦੀ ਗੱਲ
ਜੀ, ਜੀ, ਉਸ ਦੀ ਗੱਲ ਕਰ ਰਹੇ।
ਬਲਵਿੰਦਰ ਜੀ, ਇੱਕ ਆਰੋਪ ਇਹ ਵੀ ਲੱਗਾ ਸੀਗਾ, ਰਾਤ ਨੂੰ ਤੁਹਾਨੂੰ ਕਿਸੇ ਨੇ, ਅਫਸਰਾਂ ਨੇ ਇਹ ਵੀ ਕਿਹਾ ਸੀਗਾ ਕਿ ਮੰਗਤ ਰਾਮ ਦਾ ਨਾਮ ਨਾ ਪਵਾਓ। ਉਹ ਅਫਸਰ ਕੌਣ ਨੇ? ਉਹ ਕਿਹਨਾਂ ਨੇ ਗੱਲ ਕਹੀ ਸੀ?
ਸਰ, ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ DSP ਸੀ, ਚਲੋ ਉਹਨਾਂ ਨੇ ਵੀ ਐਸੇ ਇੱਕ SHO ਸੀ ਜੀ, ਪਰ ਉਹ ਕਹਿ ਰਹੇ ਸੀ, ਮਤਲਬ ਸਾਨੂੰ ਕਹਿ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ, ਤੁਹਾਡਾ ਕੇਸ ਖਰਾਬ ਹੋ ਜਾਏਗਾ, ਪਰ ਉਹ 100% ਕਸੂਰਵਾਰ ਹੈ ਸਰ।
ਕਿੰਨੀ ਵਾਰੀ FIR ਤੁਸੀਂ ਰੁਕਵਾਈ ਹੈ ਇਹਨਾਂ ਬਿਆਨਾਂ ਨੂੰ ਲੈ ਕੇ ਕਿ ਬਿਆਨ ਸਾਡੇ
ਸਰ, ਤਿੰਨ ਚਾਰ ਵਾਰ ਸਰ ਸਾਨੂੰ ਉਹਨੂੰ ਕਰਨਾ ਪਿਆ, ਚੇਂਜ ਕਰਨਾ ਪਿਆ। ਉਹਨਾਂ ਨੂੰ ਕਹਿੰਦੇ ਰਹੇ ਵਾਰ-ਵਾਰ ਵੀ ਇਸ ਨੂੰ ਕਰੋ, ਪਰ ਇਹ ਹੈ ਵੀ ਜੋ ਸੱਚਾਈ ਸੀ ਸਾਡੀ, ਉਹ ਮਤਲਬ ਨਹੀਂ ਲਿਖ ਰਹੇ ਸੀ, ਸੱਚਾਈ ਅਸੀਂ ਲਿਖਵਾਈ ਹੈ ਜੀ।
ਕਿੰਨੀ ਦੇਰ ਤੱਕ ਤੁਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ
ਅਸੀਂ ਅੱਜ ਦਾ ਸਰ, ਅੱਜ ਲਾਸਟ ਹੀ ਹੈ ਸਰ। ਅਸੀਂ ਅੰਤਿਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜੋ
ਜਿੱਦਾਂ ਅੱਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ, ਪਰਿਵਾਰ ਦੇ ਨਾਲ, ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ, ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ?
ਸਰ ਦੇਖੋ, ਉਸ ਦਿਨ ਦਾ ਸਾਰੇ ਉਹਨਾਂ ਨੂੰ, ਡੀਜੀਪੀ ਸਾਹਿਬ ਨੂੰ, ਸੀਪੀ ਮੈਮ ਨੂੰ ਫੋਨ ਕਰ ਰਹੇ ਹੈ, ਬਟ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ।
ਤੁਸੀਂ ਸੱਚਾਈ ਕੀ ਹੈ, ਤੁਸੀਂ ਕੀ ਸੱਚਾਈ ਜਿਹੜੀ ਆ ਉਹ ਉਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ? ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਹੋ, ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ। ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਚਾਹੁੰਦੇ?
ਸਰ, ਸੱਚਾਈ ਸਾਡੀ ਹੈ ਕਿ ਸਾਡਾ ਬੱਚੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ ਤੇ ਉਹਦੇ ਵਿੱਚ ਇਹ ਹੈ ਵੀ ਜਿਹੜੇ ਕਸੂਰਵਾਰ ਹੈਗੇ, ਦੋਸ਼ੀ ਹੈਗੇ, ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਹੈ ਸਾਡੀ। ਇੰਨੀ ਦੇਰ ਹੋ ਗਈ, ਕਿਉਂ ਨਹੀਂ ਹੋਈ? ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ। ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ, ਸਾਨੂੰ ਕਹਿਣਾ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ। ਬਟ ਹੁਣ ਅੱਜ ਦਾ ਦਿਨ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ। ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ, ਸ਼ਾਮ ਤੱਕ ਦਾ, ਸਾਡੀ ਕਾਰਵਾਈ ਕੋਈ ਕਰ ਦੇਣ, ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਂਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ।
ਦੂਜੀ ਗੱਲ ਇਹ ਆ, ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ, ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ, ਦਬਾਉਣ ਦੀ ਗੱਲ ਕੀਤੀ, ਇੱਥੇ ਬਵਾਂਗੇ, ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ। ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ, ਜਿਹੜਾ ਮੰਗਤ ਰਾਮ ਦਾ ਨਾਮ ਲਿਆ ਇਹਨਾਂ ਨੇ, ਉੱਤੇ ਕਾਰਵਾਈ ਪਾਵੇ, ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ। ਕਿਉਂ ਨਹੀਂ ਕਰ ਰਹੇ?
ਡਿਸਮਿਸ। ਇਨਸਾਫ ਵਾਸਤੇ ਜੇ ਮੋਰਚਾ ਵੀ ਲਾਉਣਾ ਪਿਆ, ਉਹਦੇ ਲਈ ਤਿਆਰ ਹੋ ਤੁਸੀਂ?
ਉਹ ਬਰਖਾਸਤ, ਡਿਸਮਿਸ ਹੋਣੇ ਚਾਹੀਦੇ। ਮੋਰਚਾ ਲਾਉਣਾ ਪਿਆ ਤਾਂ ਆਪਾਂ ਲਾਵਾਂਗੇ। ਸਾਡੀ ਧੀ ਆ, ਪੰਥ ਦੀ ਧੀ ਆ, ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ, ਧਰਮਾਂ ਤੋਂ ਉੱਪਰ ਉੱਠ ਕੇ। ਪਰ ਜਿਵੇਂ ਇਹ ਪਰਿਵਾਰ ਨੇ ਦੱਸਿਆ, ਆਪਣਾ ਦਰਦ ਰੋ ਰਹੇ ਆ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਰਹੇ, ਇਹ ਕੀ ਉਡੀਕਦੇ ਆ? ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ। ਜੇ ਧੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਧੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ? ਪ੍ਰਸ਼ਾਸਨ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੇ, ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ, ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲ ਨਾ ਕੀਤਾ ਜਾਵੇ।
ਪੰਜਾਬ 'ਚ ਧੀਆਂ ਸੇਫ ਨੇ?
ਵੈਸੇ ਤੇ ਵੇਖੋ, ਪੰਜਾਬ 'ਚ ਧੀਆਂ ਸੇਫ ਨੇ। ਕਿਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ। ਤੁਹਾਨੂੰ ਪਤਾ ਹੋਣਾ, ਯੂਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸੰਬੰਧਿਤ ਸੀ, ਤੇ ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾਂ ਨਾਲ ਟੰਗਤਾ ਸੀ।
ਟੰਗਤਾ ਸੀ।
ਤੇ ਅਦਾਲਤ ਨੇ ਕਹਿਤਾ ਸੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦਿਆਂ ਫਾਂਸੀ ਲਾ ਲਈ, ਕੋਈ ਕਾਰਵਾਈ ਨਹੀਂ ਹੋਈ। ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ। ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ। ਇਹੋ ਜਿਹੇ ਦਰਿੰਦਿਆਂ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ, ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜਿਹੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ। ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ।
ਧੰਨਵਾਦ।